ਕਿਸਾਨ ਵੀਰੋ, ਜੈ ਹਿੰਦ। ਕਿਸਾਨ ਵੀਰੋ, ਅੱਜ ਬਹੁਤ ਮਨ ਖੁਸ਼ ਹੈ ਕਿ ਸਾਡੇ ਪਿੰਡ ਘੱਟਿਆਂ ਵਾਲੀ ਬੋਦਲੇ ਦਾ ਸੇਮ ਦਾ ਪ੍ਰੋਜੈਕਟ ਸਰਕਾਰ ਵੱਲੋਂ ਪਾਸ ਹੋ ਕੇ ਆ ਰਿਹਾ ਤੇ ਅੰਤਮ ਛਣਾਂ ਵੱਲ ਵਧ ਰਿਹਾ ਕਿ ਅਗਲੇ ਹਫ਼ਤੇ ਸਾਡਾ ਕੰਮ ਸ਼ੁਰੂ ਹੋ ਜਾਣਾ। ਪੰਜਾਬ ਦਾ ਇਹ ਪਹਿਲਾ ਪ੍ਰੋਜੈਕਟ ਹੈ, ਹਿੰਦੁਸਤਾਨ ਦੇ ਵਿੱਚ ਦੂਜਾ, ਕਰਨਾਟਕਾ ਦੇ ਵਿੱਚ ਬਾਅਦ ਵਿੱਚ ਦੂਜਾ ਪੰਜਾਬ ਦੀ ਧਰਤੀ ਤੇ ਲੱਗ ਰਿਹਾ, ਉਹ ਵੀ ਪਿੰਡ ਘੱਟਿਆਂ ਵਾਲੀ ਬੋਦਲਾ ਤੇ। ਮੇਰੇ ਨਾਲ ਖੜੀ ਮੇਰੀ ਭੈਣ ਸੀਤਾ ਰਾਣੀ, ਇਸ ਪਿੰਡ ਦੀ ਸਰਪੰਚ। ਮੇਰੇ ਨਾਲ ਖੜਾ ਸਰਦਾਰ ਰਣਜੀਤ ਸਿੰਘ ਜੀ, ਇਹਨਾਂ ਦਾ ਹਸਬੈਂਡ, ਇਹਨਾਂ ਨਾਲ ਬੇਟਾ ਖੜਾ ਵਿੱਕੀ, ਮੇਰੇ ਨਾਲ ਖੜਾ ਮੇਰਾ ਵੱਡਾ ਭਾਈ ਹੰਸਰਾਜ ਹੰਸ। ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਮੇਰੇ ਵੀਰ ਨੇ ਮੇਰਾ ਸਾਥ ਦਿੱਤਾ ਹੈ। ਮੈਂ ਇਹ ਸੁਨੇਹਾ ਤੁਹਾਡੇ ਤੱਕ ਇਸ ਕਰਕੇ ਪਹੁੰਚਾ ਰਿਹਾ ਕਿ ਅਸੀਂ ਭੈਣ ਸੀਤਾ ਰਾਣੀ ਜਿਸ ਦਿਨ ਦੇ ਸਰਪੰਚ ਬਣੇ ਨੇ, ਸਾਡੇ ਇਸ ਕੇਸ ਦੇ ਵਿੱਚ ਲਗਭਗ 100 ਜਗ੍ਹਾ ਤੇ ਸਾਈਨ ਹੋਏ ਨੇ। ਅਸੀਂ ਸਵੇਰੇ ਵੇਲੇ ਕੁਵੇਲੇ ਜਦੋਂ ਵੀ ਆਉਂਦੇ ਸੀ, ਸਾਡੀ ਭੈਣ ਨੂੰ ਕਹਿਣਾ, "ਭੈਣ ਜੀ, ਸਟੈਂਪ ਲਾ ਕੇ ਸਾਈਨ ਕਰੋ।" ਸਾਡੀ ਭੈਣ ਨੇ ਅੱਜ ਤੱਕ ਸਾਡੇ ਕੋਲ ਕਾਗਜ਼ ਵੀ ਨਹੀਂ ਪੜ੍ਹਿਆ। ਬਿਨਾਂ ਪੁੱਛੇ ਦੱਸੇ ਇਹਨਾਂ ਨੇ ਸਾਨੂੰ ਮੋਹਰ ਲਾ ਕੇ ਦੇ ਦੇਣੀ, ਕਿਉਂਕਿ ਉਹਨੂੰ ਪਤਾ ਸੀ ਕਿ ਘੱਟਿਆਂ ਵਾਲੀ ਬੋਦਲੇ ਦੇ ਅਸੀਂ ਸਰਪੰਚ ਆ ਤੇ ਘੱਟਿਆਂ ਵਾਲੀ ਬੋਦਲੇ ਦੀ ਧਰਤੀ ਨੂੰ ਭਾਗ ਲੱਗ ਰਹੇ ਨੇ। ਮੈਂ ਇਸ ਭੈਣ ਜੀ ਦਾ, ਸਰਦਾਰ ਰਣਜੀਤ ਸਿੰਘ ਜੀ ਦਾ, ਵਿੱਕੀ ਦਾ ਮੈਂ ਸ਼ੁਕਰੀਆ ਅਦਾ ਕਰਦਾ ਕਿ ਸਾਡੇ ਇਸ ਕੇਸ ਦੇ ਵਿੱਚ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਹੁਣ ਲਾਸਟ ਕਦਮ ਤੱਕ ਜਾ ਰਹੇ ਹਾਂ ਕਿ ਅਗਲੇ ਹਫ਼ਤੇ ਸਾਡਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਮੈਂ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਪਿੰਡ ਦੇ ਸਰਪੰਚ ਹੋ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਇਸ ਕੰਮ ਦੇ ਵਿੱਚ ਮੇਰੀ ਭੈਣ ਨੇ ਬਹੁਤ ਵੱਡਾ ਸਾਥ ਦਿੱਤਾ ਹੈ। ਇਸ ਤੋਂ ਅੱਗੇ ਵੀ ਇਹਨਾਂ ਦੀ ਲੋੜ ਪੈਣੀ ਹੈ, ਸਾਈਨਾਂ ਦੀ ਲੋੜ ਪੈਣੀ ਹੈ, ਉਦਘਾਟਨ ਹੋਣਾ ਹੈ, ਜਦੋਂ ਪਿੰਡ ਦਾ ਕੰਮ ਚੱਲਣਾ ਹੈ, ਅਸੀਂ ਇਹਨਾਂ ਨੂੰ ਆਪਣੇ ਨਾਲ ਰੱਖਾਂਗੇ। ਇਹ ਸਾਡੇ ਦੇ ਹਰ ਵੇਲੇ ਸਾਡੇ ਨਾਲ ਖੜੇ ਨੇ ਜੀ। ਮੈਂ ਬਹੁਤ ਬਹੁਤ ਲਾਸਟ ਵਿੱਚ ਇਹੀ ਗੱਲ ਕਹਾਂਗਾ ਵੀ ਸਰਪੰਚ ਹੋਵੇ ਤਾਂ ਇਹੋ ਜਿਹਾ ਹੋਵੇ।